ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਇਸ ਟਾਈਮ ਖੜੇ ਹਾਂ ਆਪਣੇ ਭਾਈ ਸਾਹਿਬ ਭਾਈ ਮਨਜੀਤ ਸਿੰਘ ਉਹਨਾਂ ਦੇ ਘਰੇ, ਕਿਉਂਕਿ ਅਸੀਂ ਇੱਥੋਂ ਜਾ ਰਹੇ ਹਾਂ ਏਅਰਪੋਰਟ ਵੱਲ ਨੂੰ। ਫਿਮਚੀਨੋ ਇਟਲੀ ਦਾ ਬੜਾ ਵੱਡਾ ਏਅਰਪੋਰਟ ਹੈ, ਉੱਥੇ ਆਪਾਂ ਜਾ ਰਹੇ ਹਾਂ ਅੱਜ, ਕਿਉਂਕਿ ਅੱਜ ਆਪਣੇ ਭਾਈ ਸਾਹਿਬ ਭਾਈ ਸਰਬਜੀਤ ਸਿੱਘ ਜੀ ਤੂੰਧਾ ਆਪਣੇ ਕੋਲ ਪਹੁੰਚ ਰਹੇ ਨੇ ਤੇ ਯੂਰਪ ਟੂਰ ਉੱਤੇ ਆਏ ਹੋਏ ਨੇ ਭਾਜੀ ਹੋਣੀ। ਤੇ ਅੱਜ ਇਟਲੀ ਧਰਤੀ ਉਹਨਾਂ ਦਾ ਪਹਿਲਾ ਦਿਨ ਹੈ ਤੇ ਆਪਾਂ ਸਾਰੇ ਸੱਜਣ ਮਿੱਤਰ ਭੈਣ ਭਰਾ ਰਲ ਕੇ ਜਾ ਰਹੇ ਹਾਂ ਏਅਰਪੋਰਟ ਉੱਤੇ ਤੇ ਭਾਈ ਉਹਨਾਂ ਨੂੰ ਉੱਥੋਂ ਰਿਸੀਵ ਕਰਨ ਵਾਸਤੇ। ਤੇ ਬਾਕੀ ਸਾਰਾ ਵਲੌਗ ਤੁਸੀਂ ਜੁੜਿਓ ਵਲੌਗ ਦੇ ਵਿੱਚ, ਤੁਹਾਨੂੰ ਭਾਈ ਉਹਨਾਂ ਨਾਲ ਵੀ ਮਿਲਾਵਾਂਗੇ ਆਪਾਂ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਆਪਣੇ ਵਲੌਗ ਦੇ ਵਿੱਚ ਤੇ ਦੱਸਾਂਗੇ ਤੁਹਾਨੂੰ ਵੀ ਇਟਲੀ ਦੇ ਵਿੱਚ ਕਿਹੜੇ ਕਿਹੜੇ ਜਗ੍ਹਾ ਤੇ ਕਿਹੜੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਉਹਨਾਂ ਦੇ ਜਿਹੜੇ ਦੀਵਾਨ ਹੈ ਉਹ ਲੱਗਣੇ ਨੇ। ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਆਪਣੀ ਅੱਜ ਇਸ ਵਲੌਗ ਦੇ ਵਿੱਚ ਕਰਾਂਗੇ ਤੇ ਤੁਸੀਂ ਜੁੜਿਓ ਵਲੌਗ ਦੇ ਵਿੱਚ। ਖਾਲਸਾ ਫਤਿਹ ਬਾਬਾ ਜੀ, ਠੀਕ ਠਾਕ ਜੀ, ਚੜ੍ਹਦੀ ਕਲਾ, ਫਸਟ ਕਲਾਸ। ਸਤਿ ਸ਼੍ਰੀ ਅਕਾਲ ਬਾਈ, ਖਾਲਸਾ ਫਤਿਹ ਜੀ।
ਸਾਡੇ ਸਿੰਘ ਪਿੱਛੇ ਰਹਿ ਗਿਆ।
ਆਓ ਜੀ।
ਆਓ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਖਾਲਸਾ।
ਇਹ ਵੀ ਲਾਗੇ ਦੇ ਨੇ ਮੇਰੇ ਕੋਲ, ਓਕੇ ਓਕੇ, ਪਿੰਡਾਂ ਦੇ ਲਾਗੇ ਦੇ ਹੀ ਆ ਇਹ ਵੀ। ਹਾਂਜੀ, ਸਾਰੇ ਆਪਣੇ ਸਿੰਘ ਗੁਰਮੁਖ ਸਾਰੇ ਉਹਨਾਂ ਨੂੰ ਜਾਣਦੇ ਆ। ਆ ਜਾਓ ਜੀ, ਫਿਰ ਆਪਾਂ ਮੀਟ ਕਰਦੇ ਹਾਂ।
ਬਾਈ ਵਾਸਾ ਫੁੱਲਾਂ ਦੀ ਸੇਵਾ ਕਰਦੇ ਨੇ ਬੜਾ ਬਾਈ ਸਾਹਿਬ ਹੈ।
ਫੁੱਲਾਂ ਦੀ ਵਲੌਗ ਬਣਾ ਰਹੇ ਤਾਂ।
ਹਾਂਜੀ ਹਾਂਜੀ, ਹੋਰ ਸਭ ਚੜ੍ਹਦੀ ਕਲਾ ਭਾਜੀ।
ਵਧੀਆ ਜੀ, ਆਪਣੀ।
ਲਓ ਜੀ। ਮੈਂ ਇੱਦਾਂ ਹੀ ਪਾ ਦੋ ਤੁਸੀਂ। ਚਲੋ ਜੀ।
Oltre a quelli che ti ho mandato, venti folletti piccoli, tutti semplici.
Ok ok ok, va benissimo.
Grazie caro.
Khalsa ਫਤਿਹ ਜੀ, ਕਿੱਦਾਂ ਜੀ? ਠੀਕ ਠਾਕ, ਚੜ੍ਹਦੀ ਕਲਾ, ਫਸਟ ਕਲਾਸ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਮਹਾਰਾਜ, ਅਸੀਂ ਨਹੀਂ ਲੇਟ ਹੋਏ ਜੀ।
ਇਹ ਸਾਡੇ ਬਿੱਟੂ ਭਾਜੀ, ਇਹ ਵੀ ਲੇਟ ਕਰਾ ਜੀ ਸਾਡਾ।
ਸਤਿ ਸ਼੍ਰੀ ਅਕਾਲ
ਹੋਰ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ।
ਹੋਰ ਠੀਕ ਠਾਕ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਜੀ। ਕਿਵੇਂ ਨੇ? ਠੀਕ ਠਾਕ, ਚੜ੍ਹਦੀ ਕਲਾ, ਫਸਟ ਕਲਾਸ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭਾਜੀ, ਕਿੱਦਣ ਕਿੱਦਣ ਪ੍ਰੋਗਰਾਮ ਭਾਜੀ ਉਹਨਾਂ ਦੇ ਫਿਰ?
ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਰਬਜੀਤ ਸਿੱਘ ਜੀ ਤੂੰਧਾ ਜੀ ਆਪਣੇ ਕੋਲ ਪਹੁੰਚ ਚੁੱਕੇ ਆ ਜੀ, ਤੇ ਇਹਨਾਂ ਦਾ ਸੱਤ ਤਰੀਕ ਨੂੰ ਪ੍ਰੋਗਰਾਮ ਹੈ ਪੁੰਤੀਨੀਆ ਵਿਖੇ, ਸ਼ਾਮ ਨੂੰ ਸੱਤ ਵਜੇ ਤੋਂ ਲਾ ਕੇ ਨੌਂ ਵਜੇ ਤੱਕ। ਉਸ ਤੋਂ ਬਾਅਦ ਲਵੀਨੀਓ ਵੱਡਾ ਗੁਰਦੁਆਰਾ ਜਿਹੜਾ ਉੱਥੇ ਆ ਬਾਰਾਂ ਵਜੇ ਤੋਂ ਡੇਢ ਦੋ ਵਜੇ ਤੇ, ਤੇ ਉਸ ਤੋਂ ਬਾਅਦ ਸ਼ਾਮ ਨੂੰ ਛੋਟੇ ਗੁਰਦੁਆਰੇ ਉੱਥੇ ਆ ਪ੍ਰੋਗਰਾਮ, ਉੱਥੇ ਲਵੀਨੀਓ ਹੀ ਆ, ਤੇ ਉਹ ਸ਼ਾਮ ਨੂੰ ਸੱਤ ਤੋਂ ਨੌਂ ਆ, ਉਹ ਵੀ ਪ੍ਰੋਗਰਾਮ ਆ। ਤੇ ਉਸ ਤੋਂ ਬਾਅਦ ਆਪਣਾ ਮਾਸੀ ਮੀਨਾ ਜਿਹੜਾ ਲਾਦੀਸਪੁਲੀ ਵਾਲਾ ਗੁਰਦੁਆਰਾ, ਉੱਥੇ ਸ਼ਾਮ ਨੂੰ ਸੋਮਵਾਰ ਸ਼ਾਮ ਨੂੰ ਉਹ ਵੀ ਸੱਤ ਤੋਂ ਨੌਂ ਵਜੇ ਤਾਈਂ ਆ। ਤੇ ਉਸ ਤੋਂ ਬਾਅਦ ਫਿਰ ਤੇਰਾਂ ਤਰੀਕ ਦਾ ਉਹ ਚਿਸਤੈਰਨੇ ਆ, ਉਹ ਵੀ ਸ਼ਾਮ ਦਾ ਸੱਤ ਤੋਂ ਨੌਂ ਆ। ਉਸ ਤੋਂ ਬਾਅਦ ਫਿਰ ਅਗਲੇ ਪ੍ਰੋਗਰਾਮ ਆ ਚੌਦਾਂ ਤੇ ਪੰਦਰਾਂ ਤੋਂ ਨਾਰਥ ਸਾਈਡ ਤੇ ਆ।
ਠੀਕ ਹੈ ਜੀ, ਆਪਣੇ ਪੰਦਰਾਂ ਤਰੀਕ ਆਪਣੇ ਕੋਲੇ ਭਾਜੀ।
ਹਾਂਜੀ ਹਾਂਜੀ, ਪੰਦਰਾਂ ਤਰੀਕ ਦੇ ਆਪਣੇ ਕੋਲ ਹੈ ਜੀ।
ਠੀਕ ਹੈ ਜੀ। ਟਾਈਮ ਮਿੱਤਰੋ ਪੌਣੇ ਦਸ ਹੋ ਗਏ ਤੇ ਦਵਿੰਦਰ ਭਾਈ ਮਿਲੇ ਸਭ ਤੋਂ ਪਹਿਲਾਂ। ਸਤਿ ਸ਼੍ਰੀ ਅਕਾਲ ਭਾਜੀ।
ਅਸੀਂ ਵੀ ਕੀ ਹਾਲ ਚਾਲ
ਤੇ ਲੰਗਰ ਦੀ ਸੇਵਾ ਸਾਰੀ ਅੱਜ ਦਵਿੰਦਰ ਭਾਈ ਦੇ ਘਰੇ ਚੱਲਦੀ ਹੈ।
ਕੋਈ
ਉਹ ਤਾਂ ਦੀਦੀ ਲੱਗੇ ਹੋਏ ਨੇ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਸਤੇ, ਤੇ ਇੱਧਰ ਭਾਈ ਸਾਹਿਬ ਦੇ ਨਾਲ ਵਿਚਾਰ ਚੱਲਦੇ ਨੇ ਸਾਰੇ। ਤੇ ਬਸ ਤਿਆਰੀ ਹੈ ਬਸ ਭਾਈ, ਹੁਕਮ ਮੈਂ ਫੋਨ ਕਰ ਦਿਓ, ਠੀਕ ਹੈ।
ਆਓ ਜੀ, ਬਸ ਵਧੀਆ।
ਛਕੋ, ਇਹ ਵਧੀਆ ਹੁੰਦਾ, ਠੰਡਾ ਹੁੰਦਾ ਖਾਣ ਨੂੰ।
ਇੱਕ ਨੂੰ ਪੁੱਛਿਆ ਮੈਂ ਬਾਬਾ ਜੀ ਕਿੱਥੇ ਆ, ਕਹਿੰਦਾ ਅੰਦਰ ਪਾਠ ਕਰਦੇ ਹੋਣੇ ਆ।
ਹਦਵਾਣਾ
ਤੇ ਉਹ ਜਦੋਂ ਨਾ
ਲਿਓ ਭਾਜੀ, thank you very much.
ਤੇ ਉਹ ਕਹਿੰਦਾ ਤੁਹਾਡੇ ਨਾਲ ਅਸੀਂ ਗੱਲ ਕਰਨ ਆਏ ਹਾਂ, ਤੁਸੀਂ ਅੰਦਰ ਫਿਰ। ਉਹ ਕਹਿੰਦਾ ਅੱਛਾ ਕੌਣ ਹੈ? ਨਹੀਂ ਮੈਂ ਉਹ ਬਾਅਦ ਚ ਨਾ ਨਿਕਲਿਆ ਬਾਹਰ ਆ ਗਏ ਤਾਂ ਭਾਈ ਖਾਲਸਾ।
ਹੁਣ ਮਿੱਤਰੋ ਸਮਾਂ ਗਿਆਰਾਂ ਵੱਜ ਗਏ ਆ ਤੇ ਰੋਟੀ ਪਾਣੀ ਖਾ ਕੇ ਤੇ ਆਪਾਂ ਹੁਣ ਚਾਲੇ ਪਾਤੇ ਆਪਣੇ ਘਰ ਵੱਲ ਨੂੰ। ਤੇ ਬਾਕੀ ਭਾਈ ਨੂੰ ਮਿਲ ਕੇ ਬੜਾ ਵਧੀਆ ਲੱਗਿਆ, ਬੜਾ ਵਧੀਆ ਸੁਭਾਅ ਹੈ ਭਾਈ ਉਹਨਾਂ ਦਾ। ਤੇ ਬਾਕੀ ਹੁਣ ਕੱਲ੍ਹ ਤੇ ਬਾਅਦ ਦੇਖਦੇ ਹਾਂ ਕਿੱਦਾਂ ਕਿੱਦਾਂ ਦਾ ਪ੍ਰੋਗਰਾਮ ਰਹਿੰਦਾ ਹੈ। ਜਿੱਥੇ ਦੇ ਭਾਈ ਹੁਣ ਡਿਊਟੀ ਲਾਉਣਗੇ ਆਪਣੀ ਤਾਂ ਉਦੋਂ ਨਿਭਾਵਾਂਗੇ ਜ਼ਰੂਰ ਆਪਾਂ ਭਾਈ ਉਹਨਾਂ ਦੇ ਨਾਲ। ਕਿੱਥੇ ਕਿੱਥੇ ਪ੍ਰੋਗਰਾਮ ਨੇ ਸਾਰੇ ਤੁਹਾਨੂੰ ਮੈਂ ਦੱਸੇ ਵਲੌਗ ਦੇ ਵਿੱਚ। ਤੇ ਤੁਸੀਂ ਜੇ ਆਪਣੇ ਵਲੌਗ ਨੂੰ ਦੇਖਦੇ ਹੋ ਆਪਣੇ ਸ਼ਹਿਰ ਤੋਂ, ਲਾਗੇ ਛਾਗੇ ਤੋਂ ਜਾਂ ਲਵੀਨੀਓ ਤੋਂ ਜਾਂ ਕਿਸੇ ਇੱਥੇ ਆਪਣੇ ਲਾਸੀਓ ਸਾਈਡ ਤੋਂ, ਤਾਂ ਜ਼ਰੂਰ ਪਹੁੰਚ ਕੇ ਆਪਣੀ ਹਾਜ਼ਰੀ ਜ਼ਰੂਰ ਭਰਿਓ। ਤੇ ਬਾਕੀ ਆਪਾਂ ਜਿੱਦਾਂ ਜਿੱਦਾਂ ਆਪਣਾ ਟੂਰ ਅੱਗੇ ਚੱਲਦੇ ਰਹਾਂਗੇ, ਆਪਾਂ ਤੁਹਾਡੇ ਅੱਗੇ ਸਾਰੇ ਦੇ ਸਾਰੇ ਵਲੌਗ ਮਿੱਤਰੋ ਸ਼ੇਅਰ ਕਰਦੇ ਰਹਾਂਗੇ। ਤੇ ਹੁਣ ਆਪਾਂ ਘਰ ਜਾ ਕੇ ਆਪਣੀ ਦੁਕਾਨ ਨੂੰ ਕਰੀਏ ਕਲੋਜ਼।
ਮੈਂ ਤਾਂ ਟਾਈਮ ਸਵਾ ਗਿਆਰਾਂ ਹੋ ਗਿਆ ਤੇ ਘਰੇ ਪਹੁੰਚ ਗਏ ਆਪਾਂ।
ਹਾਂਜੀ।
ਕਿੱਦਾਂ ਬਈ?
ਹੁਣੇ ਫਿਨਿਸ਼ ਕੀਤਾ ਜੀ, ਸਾਰੇ ਹਜੇ ਇੱਥੇ ਹੀ ਬੈਠੇ ਹੋਏ ਆ ਹੁਣੇ।
ਨਿਬੇੜ ਦਾ ਕੰਮ?
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਹੱਥ ਕੀ ਚੱਕਿਆ ਇੱਧਰ?
ਹੱਥ 'ਚ ਸਮਾਨ ਚੁੱਕਿਆ ਜੀ, ਜਿਹੜਾ ਤੁਹਾਡਾ ਸਮਾਨ ਤੁਸੀਂ ਘਰ ਦਾ ਹੁੰਦਾ ਉਹ ਦੂਜੇ ਸਮਾਨ ਨਾਲ ਇੱਥੇ ਹੀ ਰਹਿ ਗਿਆ ਸੀਗਾ ਜੀ।
ਟਮਾਟਰ, ਬਨਾਨੇ। ਠੀਕ ਹੈ ਠੀਕ ਹੈ ਠੀਕ ਹੈ।
ਤੁਸੀਂ ਕਿੱਦਾਂ ਰਿਹਾ ਜੀ, ਵਧੀਆ?
ਬਹੁਤ ਵਧੀਆ।
ਚਲੋ ਵਧੀਆ।
ਲੰਗਰ ਪ੍ਰਸ਼ਾਦ ਛਕਿਆ, ਪਤਾ ਹੈ ਡਨ ਕਰਤਾ ਕੰਮ।
ਅੱਛਾ ਜੀ, ਛਕਿਆ ਜੀ, ਚਲੋ ਵਧੀਆ।
ਹਾਂ, ਕੰਮ ਸਹੀ ਸੀ ਜੀ, ਵਧੀਆ ਸੀ।
ਹਾਂਜੀ, ਸਹੀ ਸੀ।
ਚਲੋ ਠੀਕ ਹੈ, ਚਲੋ ਫਿਰ ਆਇਆ ਮੈਂ, ਠੀਕ ਮਿਲ ਕੇ ਕਮਰੇ ਬੰਦੇ ਮਿਲੇ ਇੱਕ ਵਾਰੀ।
ਓਕੇ ਜੀ। ਓਕੇ ਜੀ, ਓਕੇ।
ਗੁੱਡ ਮਾਰਨਿੰਗ ਜੀ। ਹੁਣ ਟਾਈਮ ਸਵੇਰ ਦੇ ਸਾਢੇ ਅੱਠ ਹੋ ਗਿਆ ਮਿੱਤਰੋ, ਤੇ ਰਾਤੀ ਆਪਾਂ ਫਿਰ ਘਰੇ ਆ ਕੇ ਸੌਂ ਗਏ ਸੀਗੇ, ਕਿਉਂਕਿ ਫਿਰ ਬਾਅਦ 'ਚ ਬਲੌਗ ਦੀ ਐਡੀਟਿੰਗ ਵਗੈਰਾ ਕਰਨੀ ਸੀ, ਕਾਫੀ ਸਾਰੇ ਕੰਮ ਹੋਣੇ ਕਰਨ ਵਾਲੇ। ਤੇ ਹੁਣ ਸਾਢੇ ਅੱਠ ਹੋ ਗਏ ਨੇ ਤੇ ਮੌਸਮ ਇੰਨਾ ਸੋਹਣਾ, ਅੱਜ ਧੁੱਪ ਲੱਗੀ ਹੋਈ ਹੈ। ਸਵੇਰੇ ਸਵੇਰੇ ਜਿਹੜੀ ਧੁੱਪ ਹੁੰਦੀ ਹੈ ਨਾ, ਉਹ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈ। ਵਿਟਾਮਿਨ ਡੀ ਬਹੁਤ ਜ਼ਿਆਦਾ ਮਾਤਰਾ ਵਿੱਚ ਹੁੰਦਾ ਹੈ ਜਿਹੜੀ ਸਵੇਰੇ ਧੁੱਪ ਹੁੰਦੀ ਹੈ। ਤੇ ਆਪਾਂ ਹੁਣ ਪੀ ਕੇ ਬਾਹਰ ਤੋਂ ਕਫੇ ਤੇ ਫਿਰ ਆਪਾਂ ਚੱਲੇ ਸਿੱਧੇ ਹੀ ਜਿਮ, ਮਿਹਨਤ ਮੁਹਨਤ ਲਾ ਕੇ ਆਉਂਦੇ ਆ। ਪੀਵਾਂਗੇ ਕਫੇ ਲੂੰਗੋ। ਲਓ ਵੀ, ਕਫੇ ਆਪਣੀ ਰੈਡੀ ਹੋ ਗਈ ਆ। ਚੈੱਕ ਕਰੋ ਕਫੇ ਦਾ ਰੰਗ ਮਿੱਤਰੋ, ਸਵੇਰੇ ਸਵੇਰੇ ਕਿੰਨਾ ਘੈਂਟ ਲੱਗਦਾ। ਕਫੇ ਤਾਂ ਲੈ ਲਈ ਆ ਤੇ ਨਾਲੇ ਇੱਕ ਬੋਤਲ ਪਾਣੀ ਦੀ ਵੀ ਲੈਣੀ ਸੀਗੀ, ਕਿਉਂਕਿ ਨਾ ਆਪਣੇ ਪਿਛਲੇ ਸ਼ਾਪ ਤੇ ਸੀਗਾ ਪਾਣੀ, ਘਰੇ ਪਾਣੀ ਖਤਮ ਹੋਇਆ ਹੋਇਆ ਸੀਗਾ। ਮੈਂ ਕਿਹਾ ਦੁਕਾਨ ਕਾਹਨੂੰ ਖੋਲ੍ਹਣੀ ਆ, ਤੇ ਆਪਾਂ ਮਾਰਕੀਟ ਤੋਂ ਲੈ ਲੈਣਾ, ਦਸ ਵੀਹ ਪੈਸੇ ਦੀ ਬੋਤਲ ਆ ਜਾਣੀ ਕਫੇ ਇੱਥੇ ਆਪਣੀ ਪਾਣੀ ਦੀ। ਲੈ ਵੀ ਕਫੇ ਕੁਫੇ ਪੀ ਕੇ ਮਿੱਤਰੋ ਸਰੀਰ ਦੇ ਵਿੱਚ ਆਪਣੀ ਜਾ ਗਈ ਪੂਰੀ ਐਨ ਐਨਰਜੀ, ਕਰੰਟ ਆ ਗਿਆ। ਤੇ ਹੁਣ ਆਪਾਂ ਚੱਲਦੇ ਆ ਤੇ ਸਿੱਧੇ ਜਿਮ ਨੂੰ। ਮੈਂ ਕੁਝ ਨਹੀਂ ਖਾਂਦਾ ਹੁੰਦਾ ਸਵੇਰੇ ਉੱਠ ਕੇ ਨਾ, ਜਦੋਂ ਮਿਹਨਤ ਲਾਉਣ ਜਾਣੀ ਆ ਤਾਂ ਮੈਂ ਸਿਰਫ ਕੱਲੀ ਕਫੇ ਪੀ ਕੇ ਹੀ ਜਾ ਕੇ ਮਿਹਨਤ ਲਾਉਣਾ ਹੁੰਦਾ, ਕਿਉਂਕਿ ਨਾ ਰਾਤ ਦੀ ਬੋਡੀ 'ਚ ਆਪਣਾ ਖਾਧਾ ਪੀਤਾ ਵਾ ਹੁੰਦਾ ਤੇ ਸੱਤ ਅੱਠ ਘੰਟੇ ਨਿਕਲ ਜਾਂਦੇ ਆ, ਉਹ ਫਿਰ ਜਿਹੜਾ ਖਾਧਾ ਪੀਤਾ ਚੰਗੀ ਤਰੀਕੇ ਨਾਲ ਹਜਮ ਹੋ ਜਾਂਦਾ। ਤੇ ਜਿਹੜੀ ਫਿਰ ਮਾੜੀ ਮੋਟੀ ਕੱਚ ਮੱਚ ਰਹਿ ਜਾਂਦੀ ਆ, ਉਹ ਜਾ ਕੇ ਜਿੰਮ ਆਪਾਂ ਕੱਢ ਦਈਦੀ ਆ ਸਰੀਰ ਦੀ ਗਰਮੀ। ਯਾਨੀ ਕਿ ਫੈਟ ਲੋਸ ਵਾਸਤੇ ਨਾ ਜਿਹੜਾ ਸਵੇਰ ਦਾ ਵਰਕਆਊਟ ਹੈ ਉਹ ਬਹੁਤ ਜ਼ਿਆਦਾ ਵਧੀਆ ਹੈ। ਜੇ ਕੋਈ ਮਤਲਬ ਵਰਕਆਊਟ ਕਰਨਾ ਚਾਹੁੰਦਾ ਹੈ ਆਪਣੀ ਫੈਟ ਲੋਸ ਵਾਸਤੇ ਤਾਂ ਉਹ ਸਵੇਰੇ ਐਡ ਕਰੋ, ਬਹੁਤ ਜ਼ਿਆਦਾ ਬੈਨੀਫਿਟ ਮਿਲਦੇ ਆ ਸ਼ਾਮ ਦੇ ਮੁਕਾਬਲੇ। ਅੱਜ ਆਪਣੇ ਸ਼ਹਿਰ ਦੇ ਵਿੱਚ ਮਤਲਬ ਰੋਡਾਂ ਤੇ ਟ੍ਰੈਫਿਕ ਵੀ ਬਹੁਤ ਹੈ, ਕਿਉਂਕਿ ਅੱਜ ਲਾਸਟ ਦਿਨ ਹੈ ਬੱਚਿਆਂ ਦਾ ਸਕੂਲ ਦੇ ਵਿੱਚ, ਤੇ ਅੱਜ ਤੋਂ ਬਾਅਦ ਤਿੰਨ ਤਿੰਨ ਮਹੀਨੇ ਛੁੱਟੀਆਂ ਹੋ ਜਾਣੀਆਂ ਨਿਆਣਿਆਂ ਨੂੰ। ਕਿਸੇ ਦਾ ਸਕੂਲ ਤਾਂ ਸਵੇਰੇ ਜਾਂਦੀ ਸਾਰੇ ਮਤਲਬ ਵੀ ਅੱਠ ਵਜੇ ਸਕੂਲ ਲੱਗਿਆ, ਨੌ ਵਜੇ ਬੰਦ ਹੈ, ਕਿਸੇ ਦਾ ਦਸ ਵਜੇ, ਕਿਸੇ ਦਾ ਗਿਆਰਾਂ ਵਜੇ। ਇਸ ਕਰਕੇ ਕਈ ਵਾਰ ਤਾਂ ਮਾਂ ਬਾਪ ਬੱਚਿਆਂ ਦੇ ਨਾਲ ਹੀ ਜਾਂਦੇ ਨੇ ਤੇ ਉੱਥੋਂ ਫਿਰ ਬਿਠਾਲ ਕੇ ਨਾਲੇ ਲੈ ਆਉਂਦੇ। ਜਿਵੇਂ ਗੁਰਸ਼ਾਨ ਨੂੰ ਛੁੱਟੀ ਆਪਣੀ ਅੱਜ ਗਿਆਰਾਂ ਵਜੇ ਹੋ ਜਾਣੀ ਆ ਤੇ ਸਕੂਲ ਅੱਜ ਉਹਦਾ ਬੰਦ ਹੋ ਜਾਣਾ ਤੇ ਮੁੜ ਕੇ ਤਿੰਨ ਮਹੀਨੇ ਛੁੱਟੀਆਂ, ਮਤਲਬ ਪੇਪਰ ਚੱਲਦੇ ਆ ਉਹਨਾਂ ਦੇ ਇਸ ਟਾਈਮ ਇਹ। ਤੇ ਹੁਣ ਅੱਜ ਉਹਨਾਂ ਦਾ ਫਿਰ ਛੁੱਟੀਆਂ ਤੋਂ ਬਾਅਦ ਵਿੱਚ ਰਿਜ਼ਲਟ ਆਊਗਾ ਤੇ ਫਿਰ ਨਵੀਂ ਕਲਾਸ ਵਿੱਚ ਜਾਣਗੇ। ਜਿੱਦਾਂ ਆਪਣੇ ਮਾਰਚ ਮੂਰਚ ਦੇ ਵਿੱਚ ਪੇਪਰ ਹੁੰਦੇ ਨੇ, ਇੱਥੇ ਇਹਨਾਂ ਦਿਨਾਂ ਵਿੱਚ ਪੇਪਰ ਹੁੰਦੇ ਆ। ਇਹਨਾਂ ਦੇ ਛੁੱਟੀਆਂ ਤੋਂ ਪਹਿਲਾਂ ਪੇਪਰ ਹੋ ਚੁੱਕੇ ਆ, ਮਈ ਦੇ ਵਿੱਚ ਰਿਜ਼ਲਟ ਆਉਣਗੇ ਤੇ ਫਿਰ ਸਤੰਬਰ ਜਿਹੜੇ ਕਲਾਸਾਂ ਲੱਗਣੀਆਂ ਉਹ ਫਿਰ ਨਵੇਂ ਸਾਲ ਦੇ ਵਿੱਚ ਲੱਗਣਗੀਆਂ ਕਲਾਸਾਂ, ਨਵੀਆਂ ਕਲਾਸਾਂ ਲੱਗਣਗੀਆਂ। ਪਹੁੰਚ ਗਏ ਮਿੱਤਰੋ ਆਪਾਂ ਆਪਣੀ ਜਿਮ ਦੇ ਵਿੱਚ। ਆਹ ਦੇਖੋ ਪਾਰਕਿੰਗ ਇੱਧਰ ਸਾਈਡ ਤੇ ਲੱਗੀ ਹੋਈ ਆ ਤੇ ਜਿਮ ਨਾ ਆਪਣੀ ਬੇਸਮੈਂਟ ਦੇ ਵਿੱਚ ਹੈ। ਜ਼ਿਆਦਾਤਰ ਉਹ ਸਾਰੀਆਂ ਪਲਸਤਰ ਇਦਾਂ ਹੀ ਆ, ਬੇਸਮੈਂਟ ਜ਼ਿਆਦਾ, ਕਿਉਂਕਿ ਠੰਡੇ ਹੁੰਦੇ ਅੰਦਰੋਂ ਨਾ। ਇਸ ਤਰ੍ਹਾਂ ਦੇਖੋ ਉੱਤੇ ਇਹਦੇ ਪੱਬ ਬਣਿਆ, ਪੱਬ ਕਲੱਬ, ਜਿੱਥੇ ਲੋਕ ਜਾ ਕੇ ਡਿਸਕੋ ਡਿਸਕੋ ਕਰਦੇ ਆ। ਤੇ ਉਹਦੇ ਹੇਠਲੇ ਪਾਸੇ ਬੇਸਮੈਂਟ ਦੇ ਵਿੱਚ ਬਣਿਆ ਹੋਇਆ ਸਾਡਾ ਪਲਸਤਰ, ਸਾਡੀ ਜਿਮ। ਤੇ ਜਿਮ ਦਾ ਆਪਣੀ ਦਾ ਨਾਂ ਹੈਗਾ ਇਰੋਨ ਜਿਮ।
ਅੱਜ ਜਿਮ ਦੇ ਵਿੱਚ ਜਿਹੜਾ ਆਪਣਾ ਵਰਕਆਊਟ ਹੈ ਮਿੱਤਰੋ, ਉਹ ਹੈਗਾ ਬੈਕ ਦਾ ਵਰਕਆਊਟ ਤੇ ਪੰਤਾਲੀ ਮਿੰਟ ਦਾ ਆਪਣਾ ਅੱਜ ਵਰਕਆਊਟ ਹੈ। ਪੰਤਾਲੀ ਮਿੰਟ ਦੇ ਵਿੱਚ ਆਪਾਂ ਨੇ ਸਾਰੇ ਸੈੱਟ ਪੂਰੇ ਭੜਕਾ ਕੇ ਆਉਣੇ ਆ। ਤੇ ਆਹ ਆਪਣੀ ਅਲਮਾਰੀ ਮਿਲੀ ਅੱਜ ਆਪਾਂ ਨੂੰ, ਬਾਕੀ ਸਾਰੀਆਂ ਬੰਦ ਨੇ। ਤੇ ਜਿਹੜੇ ਫੋਨ ਤੇ ਮੈਂ ਇਸ ਟਾਈਮ ਵਲੋਗਿੰਗ ਕਰਦਾ, ਮੈਂ ਇਹ ਫੋਨ ਆਪਣਾ ਮੈਂ ਇੱਥੇ ਹੀ ਰੱਖ ਜਾਣਾ ਤੇ ਤੁਹਾਨੂੰ ਮਿਹਨਤ ਲਾ ਕੇ ਫਿਰ ਬਾਅਦ ਚ ਆ ਕੇ ਮਿਲਦੇ ਹਾਂ ਆਪਾਂ। ਹੁਣ ਟਾਈਮ ਪੌਣੇ ਦਸ ਹੋ ਗਏ ਨੇ ਮਿੱਤਰੋ ਤੇ ਆਪਣਾ ਵਰਕਆਊਟ ਹੋ ਗਿਆ ਕੰਪਲੀਟ ਐਂਡ ਫੁੱਲ ਬਟਾ ਫੁੱਲ। ਅੱਜ ਆਪਾਂ ਬੈਕ ਦੀ ਲਈ ਆ ਤੇ ਨਾਲ ਦੇ ਇੱਕ ਦੋ ਸੈੱਟ ਆਪਾਂ ਲਾਤੇ ਚੈਸਟ ਦੇ, ਉਹਨੂੰ ਕਹਿੰਦੇ ਨੇ ਰੀਕਿਆਮੋ, ਰੀਕਿਆਮੋ ਪੈਤੋ ਵੀ ਕਰਤੀ ਆਪਾਂ ਅੱਜ। ਬ੍ਰੇਕਫਾਸਟ ਵਗੈਰਾ ਕਰਕੇ ਮਿੱਤਰੋ ਆਪਾਂ ਹੁਣ ਰੈਡੀ ਹੋ ਗਏ ਆ ਆਪਣੇ ਅੱਜ ਦੇ ਦਿਨ ਦੇ ਕੰਮ ਕਾਰ ਕਰਨ ਵਾਸਤੇ। ਤੇ ਬਾਕੀ ਤੁਸੀਂ ਦੇਖਿਆ ਸੀ ਕੱਲ ਆਪਾਂ ਭਾਈ ਉਹਨਾਂ ਨੂੰ ਲੈ ਕੇ ਆਏ ਆ, ਸਰਬਜੀਤ ਸਿੰਘ ਧੁੰਦਾ ਭਾਈ ਹੋਣੀ ਆਪਣੇ ਕੋਲ ਪਹੁੰਚ ਗਏ ਨੇ ਤੇ ਪੂਰਾ ਆਪਣੇ ਕੋਲ ਇੱਕ ਹਫਤਾ ਇੱਥੇ ਇਟਲੀ ਵਿੱਚ ਰਹਿਣਾ ਉਹਨਾਂ ਨੇ ਪੰਦਰਾਂ ਤਰੀਕ ਤੱਕ। ਤੇ ਬਾਕੀ ਤੁਸੀਂ ਭਾਈ ਉਹਨਾਂ ਦੇ ਅਹ, ਸੁਣਿਆ ਹੀ ਹੈ, ਮਨਜੀਤ ਭਾਈ ਦੱਸਿਆ ਸੀਗਾ ਵੀ ਕਿੱਥੇ ਕਿੱਥੇ ਉਹਨਾਂ ਦੇ ਜਿਹੜੇ ਪ੍ਰੋਗਰਾਮ ਹੈ ਉਹ ਸਾਰੇ ਲੱਗਣੇ ਆ। ਤੇ ਬਾਕੀ ਆਪਾਂ ਆਪਣੇ ਵਲੌਗ ਦੇ ਵਿੱਚ ਵੀ ਜਿੱਦਾਂ ਜਿੱਦਾਂ ਉਹਨਾਂ ਦੇ ਪ੍ਰੋਗਰਾਮ ਅੱਗੇ ਚੱਲਦੇ ਜਾਣਗੇ ਤੇ ਆਪਾਂ ਤੁਹਾਡੇ ਕੋਲ ਸਾਰੀ ਜਿਹੜੀ ਅਪਡੇਟ ਹੈ ਉਹ ਸਾਂਝੀ ਕਰਦੀ ਜਾਵਾਂਗੇ ਵੀ ਕਿੱਥੇ ਕਿੱਥੇ ਉਹਨਾਂ ਦੇ ਪ੍ਰੋਗਰਾਮ ਹੈ, ਰੋਮ ਦੇ ਵਿੱਚ, ਆਂਸੀਓ ਦੇ ਵਿੱਚ, ਲਵੀਨੀਓ, ਜਿਹੜੇ ਜਿਹੜੇ ਗੁਰੂ ਘਰਾਂ ਦੇ ਵਿੱਚ ਉਹਨਾਂ ਦੇ ਪ੍ਰੋਗਰਾਮ ਹੋਣਗੇ, ਆਪਾਂ ਨਾਲ ਦੀ ਨਾਲ ਤੁਹਾਨੂੰ ਅਪਡੇਟ ਵੀ ਕਰਦੇ ਰਹਾਂਗੇ। ਤੇ ਬਾਕੀ ਜਿਹੜੇ ਆਪਣੇ ਵੀਰ ਮਿੱਤਰ ਕੱਲ ਲਵੀਨੀਓ ਤੋਂ ਅਪਰੀਲੀਆ ਤੋਂ ਆਏ ਸੀਗੇ ਤੇ ਆਪਣੇ ਨਾਲ ਜਾ ਕੇ ਆਪਾਂ ਭਾਈ ਨੂੰ ਏਅਰਪੋਰਟ ਤੋਂ ਜਾ ਕੇ ਪਿਕ ਕੀਤਾ, ਲੈ ਕੇ ਆਏ, ਉਹਨਾਂ ਸਾਰਿਆਂ ਦਾ ਮਿੱਤਰੋ ਬਹੁਤ ਬਹੁਤ thanks, ਧੰਨਵਾਦ ਮੈਂ ਵੀ ਕਰਦਾ ਆਪਣੇ ਬਲੌਗ ਦੇ ਰਾਹੀਂ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਮੱਥ ਬਖਸ਼ੇ, ਇਦਾਂ ਹੀ ਅਸੀਂ ਵੱਧ ਚੜ੍ਹ ਕੇ ਹੁੰਗਾਰਾ ਭਰ ਕੇ ਤੇ ਆਪਣੇ ਜਿਹੜੇ ਆਪਣੇ ਗੁਰੂ ਸਾਹਿਬ ਦੇ ਕਾਰਜਾਂ ਦੇ ਉਹ ਕੰਮਾਂ ਕਾਰਾਂ ਵਿੱਚ ਆਪਣਾ ਸਹਿਯੋਗ ਦਿੰਦੇ ਰਹੀਏ। ਤੇ ਸਾਡੀ ਬੜੀ ਅਸੀਂ ਭਾਗਾਂ ਵਾਲੇ ਸਮਝਦੇ ਇਸ ਚੀਜ਼ ਨੂੰ ਤੇ ਸਾਨੂੰ ਸੇਵਾ ਦਾ ਮੌਕਾ ਮਿਲਦਾ ਹੈ ਤੇ ਬੜਾ ਚੰਗਾ ਵੀ ਲੱਗਦਾ ਇਦਾਂ। ਤੇ ਬਾਕੀ ਕਰਦੇ ਹਾਂ ਆਪਣੇ ਅੱਜ ਦੇ ਦਿਨ ਦੇ ਕੰਮਕਾਰ ਤੇ ਤੁਹਾਨੂੰ ਕੱਲ੍ਹ ਨੂੰ ਮਿਲਾਂਗੇ ਨਵੇਂ ਸੋਹਣੇ ਸੋਹਣੇ ਜਿਹੇ ਬਲੌਗ ਦੇ ਵਿੱਚ। ਜੇ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਬਲੌਗ ਦੇ ਵਿੱਚ, ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।